ਲਓ ਜੀ ਵਾਹਿਗੁਰੂ ਜੀ, ਅਸੀਂ ਪਹੁੰਚ ਗਏ ਹਾਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤੇ ਸੰਗਤਾਂ ਨਤਮਸਤਕ ਹੋਣ ਵਾਸਤੇ ਜਾ ਰਹੀਆਂ ਨੇਗੀਆਂ ਤੇ ਅਸੀਂ ਵੀ ਪਹੁੰਚ ਗਏ ਹਾਂ ਸਾਬੋ ਕੀ ਤਲਵੰਡੀ ਵਿਖੇ। ਨਤਮਸਤਕ ਹੋਵਾਂਗੇ ਗੁਰੂ ਪਾਤਸ਼ਾਹ ਜੀ ਨੂੰ ਤੇ ਦਰਸ਼ਨ ਮੇਲੇ ਕਰਾਂਗੇ। ਗੁਰੂ ਜੀ, ਇਸ ਵਕਤ ਅਸੀਂ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਪਹੁੰਚੇ ਹਾਂ ਤੇ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇਗੀਆਂ, ਨਤਮਸਤਕ ਹੋ ਰਹੀਆਂ ਨੇਗੀਆਂ ਤੇ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ, ਕਿਉਂਕਿ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਪਹੁੰਚੇ ਸਨ ਤੇ ਜਿਹੜੀਆਂ ਰੌਣਕਾਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸਨ ਤੇ ਉਹੀ ਰੌਣਕਾਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਇੱਥੇ ਵਰਤਾਈਆਂ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਜਿੱਥੇ ਗੁਰੂ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਤੇ ਸੰਗਤਾਂ ਉੱਥੇ ਹੀ ਹੁੰਮ ਹੁਮਾ ਕੇ ਪਹੁੰਚ ਗਈਆਂ ਤੇ ਬਹੁਤ ਸੰਗਤਾਂ ਨੇ ਇੱਥੇ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੀਆਂ। ਤੇ ਦੇਖੋ ਸੰਗਤਾਂ ਦਾ ਇਕੱਠ ਤੇ ਸੰਗਤਾਂ ਦਰਸ਼ਨ ਮੇਲੇ ਕਰ ਰਹੀਆਂ ਨੇਗੀਆਂ, ਗੁਰੂ ਦੀਆਂ ਖੁਸ਼ੀਆਂ ਲੈ ਰਹੀਆਂ ਨੇ। ਵਾਹਿਗੁਰੂ ਜੀ, ਉਹ ਸਾਹਮਣੇ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਗੁਰੂ ਕੀ ਕਾਂਸੀ, ਤਲਵੰਡੀ ਸਾਬੋ ਤੇ ਇਸ ਸਥਾਨ ਦੇ ਉੱਤੇ ਪਹੁੰਚੇ ਹਾਂ। ਤੇ ਇਧਰ ਸੱਜੇ ਪਾਸੇ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ ਤੇ ਇੱਥੇ ਸੰਗਤਾਂ ਆਉਂਦੀਆਂ ਨੇਗੀਆਂ ਤੇ ਪੰਜਾਬੀ ਬੜੀ ਸਲੇਟਾਂ ਦੇ ਉੱਤੇ ਲਿਖਦੀਆਂ ਨੇ ਕਿ ਬੜੇ ਪਿਆਰ ਦੇ ਨਾਲ ਲਿਖਦੀਆਂ ਨੇਗੀਆਂ ਤੇ ਜਿਨ੍ਹਾਂ ਨੂੰ ਲਿਖਣਾ ਨਹੀਂ ਆਉਂਦਾ ਤੇ ਉਹ ਲਿਖਣ ਸਿੱਖ ਜਾਂਦੇ ਨੇਗੇ। ਤੇ ਬਾਕੀ ਪੰਜਾਬੀ ਭਾਸ਼ਾ ਹੈ, ਊੜਾ ਜੂੜਾ ਨਾ ਸੰਭਾਲੋਗੇ ਤਾਂ ਸਿੱਖੀ ਕਿੱਥੋਂ ਭਾਲੋਗੇ। ਜੇ ਸਾਨੂੰ ਪੰਜਾਬੀ ਨਹੀਂ ਆਉਂਦੀ ਤਾਂ ਅਸੀਂ ਕਾਹਦੇ ਗੁਰੂ ਦੇ ਸਿੱਖ ਹਾਂ? ਜੇ ਸਾਡੇ ਸਿਰ ਦੇ ਉੱਤੇ ਕੇਸ ਨਹੀਂ ਤਾਂ ਅਸੀਂ ਕਾਹਦੇ ਗੁਰੂ ਦੇ ਸਿੱਖ ਹਾਂ? ਤੇ ਇਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਨਿਮਰਤਾ ਸਿਖਾਈ ਹੈ। ਤੇ ਇਹ ਇੱਧਰ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ ਤੇ ਆਓ ਆਪਾਂ ਇੱਧਰ ਨਤਮਸਤਕ ਹੁੰਦੇ ਹਾਂ ਗੁਰੂ ਪਾਤਸ਼ਾਹ ਜੀ ਨੂੰ।
ਤਾਂ ਬਾਹਲਾ ਫਰਕ ਪਿਆ ਹੋਇਆ।
ਸੰਗਤਾਂ ਪਾਠ ਕਰ ਰਹੀਆਂ ਨੇਗੀਆਂ, ਜੁੜੀਆਂ ਬੈਠੀਆਂ ਨੇ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ।
ਇੱਕ ਵਜੇ ਚਲੋ ਬਾਬਾ ਦਾ ਟਾਈਮ ਲੱਗਦਾ ਹੈ।
ਹੈਂ?
ਘਰ ਹੈ, ਦਰਸ਼ਨ ਕਰਦੇ ਹਾਂ। ਪਾਤਸ਼ਾਹੀ ਦਸਵੀਂ ਦੇ ਗੁਰੂ ਪਾਤਸ਼ਾਹ ਜੀ ਦੇ ਅਲੱਗ-ਅਲੱਗ ਤਸਵੀਰਾਂ ਨੇਗੀਆਂ। ਸੋ ਤੇ ਇੱਧਰ ਭਾਈ ਡੱਲਾ ਆਪਣੇ ਨਾਲ ਚਾਰ ਸੌ ਘੋੜਸਵਾਰਾਂ ਦੇ ਕਿਸਾਨਾਂ ਨੂੰ ਨਾਲ ਲੈ ਕੇ ਤਲਵੰਡੀ ਸਾਬੋ ਬਾਰਾਂ ਕਿਲੋਮੀਟਰ ਦੂਰ ਪਿੰਡ ਬੰਗੀ ਨਿਹਾਲ ਸਿੰਘ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਵਾਗਤ ਲਈ ਪਹੁੰਚਦਾ ਹੈ। ਭਿਆਨਕ ਜੰਗਲ ਹੈ, ਦੁਪਹਿਰ ਦਾ ਸਮਾਂ ਹੈ, ਇੱਕ ਪਿੱਪਲ ਖੜਾ ਹੈ, ਨੇੜੇ ਹੀ ਸੁੱਕਾ ਖੂਹ ਹੈ। ਭਾਈ ਡੱਲਾ ਸਿੰਘ ਗੁਰੂ ਸਾਹਿਬ ਜੀ ਦੇ ਸਾਹਮਣੇ ਹੱਥ ਜੋੜ ਕੇ ਖੜਾ ਹੈ। ਇਹ ਤਸਵੀਰ ਬਣਾਈ ਹੋਈ ਹੈ ਜੀ। ਗੁਰਮੁਖ ਪਿਆਰਿਓ, ਇਹ ਜੋ ਆਪਾਂ ਤਸਵੀਰਾਂ ਵੇਖ ਰਹੇ ਹਾਂ ਕਿ ਇੱਕ ਭਾਈ ਉਦੇ ਸਿੰਘ ਜੀ ਆਪਣੀ ਬੰਦੂਕ ਤਿਆਰ ਕਰਾ ਕੇ ਕਰਕੇ ਕਲਗੀਧਰ ਪਾਤਸ਼ਾਹ ਜੀ ਨੂੰ ਭੇਂਟ ਕਰਦਾ ਹੈ ਇਸ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ, ਤੇ ਭੇਂਟ ਕਰਦਾ ਹੈ ਤੇ ਦੀਵਾਨ ਲੱਗੇ ਹੋਏ ਨੇ। ਤੇ ਅੱਗੇ ਭਾਈ ਡੱਲਾ ਜੀ ਜੋ ਕਿ ਕਹਿੰਦਾ ਸੀ, ਸੱਚੇ ਪਾਤਸ਼ਾਹ ਜੀ ਤੁਸੀਂ ਅਨੰਦਪੁਰ ਸਾਹਿਬ ਤੇ ਇੰਨੇ ਸਿੰਘ ਸ਼ਹੀਦ ਹੋ ਗਏ, ਤੁਸੀਂ ਸਾਨੂੰ ਯਾਦ ਕਰਨਾ ਸੀ, ਮੇਰੇ ਕੋਲੇ ਚਾਰ ਸੌ ਸਿੰਘ ਸੀ, ਹੋਰ ਬਹੁਤ ਸਿੰਘ ਸੀ ਤੇ ਮੈਂ ਤੁਹਾਡੀ ਸੇਵਾ ਦੇ ਵਿੱਚ ਆ ਜਾਣਾ ਸੀਗਾ। ਤੇ ਗੁਰੂ ਪਾਤਸ਼ਾਹ ਜੀ ਨੇ ਕਹਿੰਦੇ ਭਾਈ ਲੈ ਆਪਾਂ ਹੁਣ ਪਰਖ ਕਰ ਲੈਂਦੇ ਹਾਂ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਕੋਈ ਗੁਰਸਿੱਖ ਪਿਆਰਾ ਭਾਈ ਬੰਦੂਕ ਲੈ ਕੇ ਆਇਆ, ਆਪਾਂ ਪਰਖ ਕਰਦੇ ਹਾਂ। ਤੇ ਡੱਲੇ ਦਾ ਕੋਈ ਵੀ ਸਿੱਖ ਮੂਹਰੇ ਨਾ ਆਇਆ, ਕਹਿੰਦੇ ਅਸੀਂ ਅਣਿਆਈ ਮੌਤ ਕਾਹਤੋਂ ਮਰੀਏ। ਤੇ ਸੰਗਤ ਵਿੱਚ ਕਿਸੇ ਨੇ ਦੱਸਿਆ ਕਿ ਗੁਰੂ ਪਾਤਸ਼ਾਹ ਜੀ ਨੇ ਬੰਦੂਕ ਦੀ ਪਰਖ ਕਰਨੀ ਹੈ ਤੇ ਕੋਈ ਸਿੰਘ ਉੱਠੋ। ਤਾਂ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਜੀ ਜੋ ਕਿ ਦਸਤਾਰ ਸਜਾ ਰਹੇ ਸੀ, ਇਹ ਦਸਤਾਰ ਸਜਾ ਰਹੇ ਸੀ, ਪਿਓ ਪੁੱਤ ਨੇ ਦੋਨੋਂ ਜਾਣੇ। ਤੇ ਪਿਓ ਪੁੱਤ ਤੋਂ ਮੂਹਰੇ ਹੁੰਦਾ, ਪੁੱਤ ਪਿਓ ਤੋਂ ਮੂਹਰੇ ਹੁੰਦਾ ਕਿ ਮੈਂ ਆਪਣਾ ਗੁਰੂ ਜੀ ਦੇ ਹੱਥੀਂ ਜੋ ਸਾਡਾ ਸਾਡੇ ਉੱਤੇ ਗੋਲੀ ਲੱਗ ਜਾਵੇ ਤੇ ਅਸੀਂ ਕਿੰਨੇ ਭਾਗਾਂ ਵਾਲੇ ਹੋਵਾਂਗੇ। ਤੇ ਗੁਰੂ ਪਾਤਸ਼ਾਹ ਜੀ ਨੇ ਇਹਨਾਂ ਦੋਨਾਂ ਸਿੰਘਾਂ ਦੇ ਉੱਤੋਂ ਦੀ ਗੋਲੀ ਲਿਖਾ ਦਿੱਤੀ ਤੇ ਡੱਲੇ ਨੂੰ ਕਿਹਾ ਕਿ ਡੱਲਿਆ, ਤੇਰੇ ਸਿੰਘ ਕਿੱਧਰ ਭੱਜ ਗਏ, ਸਮੇਂ ਦੇ ਅਸੀਂ ਪਰਖ ਕਰਨੀ ਸੀ ਗੋਲੀ। ਤੇ ਫਿਰ ਡੱਲਾ ਨਿੰਮੋ ਝੂਣਾ ਹੋਇਆ। ਸੋ ਵਧੀਆ ਲੱਗੀ ਸ਼ੇਅਰ ਕਰਿਓ। ਵਾਹਿਗੁਰੂ ਜੀ। ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਿਸ ਵਕਤ ਕਲਗੀ ਵਾਲੇ ਪਾਤਸ਼ਾਹ ਜੀ ਇੱਥੇ ਰੌਣਕਾਂ ਲੱਗ ਜਾਂਦੀਆਂ ਨੇ ਤੇ ਬੜੀ ਸੋਹਣੀ ਤਸਵੀਰ ਬਣਾਈ ਹੋਈ ਹੈ। ਦਮਦਮਾ ਸਾਹਿਬ ਤਲਵੰਡੀ ਸਾਬੋ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਵਾਨ ਵਿੱਚ ਬੈਠੇ ਹਨ। ਸਿੱਖ ਸੰਗਤਾਂ ਦਾ ਇਕੱਠ ਹੈ। ਸਜੇ ਹੋਏ ਦੀਵਾਨ ਵਿੱਚ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਨਾਲ ਦਿੱਲੀ ਤੋਂ ਆ ਕੇ ਦਰਸ਼ਨ ਕਰ ਰਹੇ ਹਨ। ਤੇ ਇਹ ਵੀ ਤਸਵੀਰ ਉਹ ਵੀ ਬਣੀ ਹੋਈ ਹੈ। ਤੇ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਲਿਖਵਾਉਣ ਦੀ ਤਿਆਰੀ ਲਈ ਕੋਈ ਵੀ ਕੋਈ ਸਿੰਘ ਸਿਆਹੀ ਤਿਆਰ ਕਰ ਰਿਹਾ ਹੈ, ਕੋਈ ਸਿੰਘ ਕਲਮਾਂ ਘੜ ਰਿਹਾ ਹੈ, ਕੋਈ ਕਾਗਜ਼ ਲੈ ਕੇ ਆ ਰਿਹਾ ਹੈ। ਇਹ ਸਾਰਾ ਕਾਰਜ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਵਿੱਚ ਹੋ ਰਿਹਾ ਹੈ। ਇਹ ਸਥਾਨ ਛੱਪੜੀ ਦੇ ਨੇੜੇ ਹੈ ਅਤੇ ਉਸ ਦੇ ਆਸੇ-ਪਾਸੇ ਬਾਂਸੀ ਉੱਗੀ ਹੋਈ ਹੈ।
ਯਾਰ ਹਮਾਰੇ ਸਜਣ, ਇਕ ਕਰੂੰ ਬਿਨਤੀਆਂ, ਇਕ ਕਰੂੰ ਬਿਨਤੀਆਂ। ਅਸੀਂ ਹੁਣ ਵਾਹਿਗੁਰੂ ਜੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਗਏ ਹਾਂ, ਤਖਤ ਸ੍ਰੀ ਦਮਦਮਾ ਸਾਹਿਬ, ਗੁਰੂ ਕੀ ਕਾਂਸੀ, ਤਲਵੰਡੀ ਸਾਬੋ, ਬਠਿੰਡਾ।
ਉਹਦੇ ਤੋਂ ਬਾਅਦ ਜਦੋਂ ਗੁਰੂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ, ਤੂੰ ਮੈਨੂੰ ਜਾਣਦਾ?
ਸੋ ਗੁਰੂ ਜੀ ਨੇ ਖੁਸ਼ੀਆਂ ਬਖਸ਼ ਕੀਤੀਆਂ ਨੇਗੀਆਂ ਤੇ ਅਸੀਂ ਲਾਹੇ ਲੈ ਰਹੇ ਹਾਂ।
ਤੁਸੀਂ ਜਾਣਦੇ ਹੋ? ਤੇ ਇਹਨੇ ਬੜੀ ਭਾਵਨਾ ਦੇ ਨਾਲ ਆਖਿਆ, ਤੁਸੀਂ ਗੁਰੂ ਗੋਬਿੰਦ ਸਿੰਘ ਹੋ?
ਗੁਰੂ ਪਾਤਸ਼ਾਹ ਜੀ ਨੇ ਇੱਥੇ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਆ ਕਰਕੇ ਹਾਂ ਦਮ ਲਿਆ, ਹਮਰੇ ਕਮਰ ਕਸੇ ਖੋਲੇ ਤੇ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ ਨੇਗੀਆਂ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਵੀ ਮੁਸਕਰਾ ਕੇ ਜਵਾਬ ਦਿੱਤਾ ਤੇ ਦੋਨੋਂ ਹੱਥ ਜੋੜ ਕੇ
ਸੋ ਪ੍ਰਚਾਰ ਕਰ ਇਕਾਹਠ ਅਤੇ ਬਾਹਠ ਦੇ ਉੱਤੇ ਪੈਂਤੀ ਲਿਖੇਗਾ ਇੱਥੇ ਆਣ ਕੇ ਜੋ, ਉਹ ਬੜਾ ਹੀ ਵੱਡਾ ਵਿਦਵਾਨ ਹੋਊ, ਬੈਲ ਬੁੱਧੀ ਦਾ ਆਦਮੀ ਇੱਥੋਂ ਹੀ ਪ੍ਰਸਿੱਧ ਸਾਰੇ ਹੀ ਵਿੱਚ ਜਹਾਨ ਹੋਊ। ਇੱਥੋਂ ਬੜੇ ਹੀ ਵੱਡੇ ਵਿਦਵਾਨ ਹੋਣੇ, ਧਰਤੀ ਇਸ ਨੂੰ ਗੁਰਾਂ ਨੇ ਵਰ ਦਿੱਤਾ। ਕੀਰਤਪੁਰੀ ਇੱਥੇ ਬਖਸ਼ਿਸ਼ਾਂ ਕੀਤੀਆਂ ਨੇ, ਗੁਰੂ ਜੀ ਨੂੰ ਕਾਂਸੀ ਬਖਸ਼ ਭਰ ਦਿੱਤਾ। ਸੋ ਆਓ ਆਪਾਂ ਵੀ ਸਰਧਾ ਭਾਵਨਾ ਨਾਲ ਗੁਰੂ ਜੀ ਦੇ ਬਚਨਾਂ ਮੁਤਾਬਕ ਆਪ ਅਤੇ ਆਪਣੇ ਬੱਚਿਆਂ ਨੂੰ ਪੈਂਤੀ ਲਿਖਵਾਈਏ। ਸੋ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਬਾਣੀ ਬਾਣੇ ਦੇ ਨਾਲ ਜੋੜ ਕੇ ਰੱਖੀ ਤੇ ਅਸੀਂ ਇਸ ਦੁਨੀਆ ਦੇ ਵਿੱਚ ਮਨੁੱਖਾ ਜਨਮ ਧਾਰ ਕਰਕੇ ਤੇਰੇ ਨਾਲ ਜੁੜ ਕੇ ਅਸੀਂ ਆਪਣੇ ਜੀਵਨ ਦੇ ਲਾਹੇ ਲਈਏ। ਸੋ ਬੜੇ ਪਿਆਰੇ ਲਿਖੇ ਨੇ ਬੋਲ। ਸੋ ਸਿੰਘ ਇੰਟਰਵਿਊ ਮਾਨਸਾ, ਬਲਵੀਰ ਸਿੰਘ ਕੋਟਲੀ। ਸੋ ਆਓ ਆਪਾਂ ਹੁਣ ਊੜਾ ਆੜਾ ਲਿਖਦੇ ਹਾਂ। ਊੜਾ ਆੜਾ ਈੜੀ ਸੱਸਾ ਹਾਹਾ, ਬੋਲ ਬੋਲ ਕੇ ਐ ਮੜ ਮੜ ਕੇ। ਕੱਕਾ, ਖੱਖਾ, ਗੱਗਾ, ਘੱਗਾ, ਨੰਨਾ, ਮੜ ਮੜ ਕੇ ਲਿਖਾਂਗੇ ਇਸ ਵਿੱਚ। ਚੱਚਾ, ਛੱਛਾ, ਜਿਹੜਾ ਅੱਖਰ ਮੈਂ ਬੋਲੂੰ ਉਹੀ ਲਿਖਣਾ। ਛੱਛਾ, ਜੱਜਾ, ਝੱਜਾ, ਨੰਨ੍ਹਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਦਾੜਾ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੋਂ ਲੱਲੇ ਪੈਰ ਬਿੰਦੀ, ਇਹ ਲੱਲੇ ਪੈਰ ਬਿੰਦੀ। ਤੋ ਵਾਹਿਗੁਰੂ ਜੀ, ਇਹ ਮੈਂ ਕੋਸ਼ਿਸ਼ ਕੀਤੀ ਹੈ ਮੜ ਮੜ ਕੇ ਲਿਖਣ ਦੀ ਤੇ ਸਾਰੀ ਪੰਜਾਬੀ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨੰਨਾ, ਚੱਚਾ ਛੱਛਾ ਜੱਜਾ ਝੱਜਾ ඤੱඤਾ, ਟੈਂਕਾ ਠੱਠਾ ਡੱਡਾ ਢੱਡਾ ਨਾਣਾ, ਤੱਤਾ ਥੱਥਾ ਦੱਦਾ ਧੱਦਾ ਨੰਨਾ, ਪੱਪਾ ਫੱਫਾ ਬੱਬਾ ਭੱਬਾ ਮੰਮਾ, ਜਈਆ ਰਾਰਾ ਲੱਲਾ ਵਾਵਾ ਡਾੜਾ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਸੋ ਗੁਰੂ ਦੀਆਂ ਖੁਸ਼
ਵੈਸੇ ਵਰਗੇ
ਹਾਂ, ਤੇ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ ਨੇ ਜਦੋਂ ਅਸੀਂ ਪੰਜਾਬੀ ਦੇ ਨਾਲ ਜੋੜਾਂਗੇ, ਬਾਣੀ ਬਾਣੇ ਦੇ ਨਾਲ ਜੋੜਾਂਗੇ। ਜੇ ਅਸੀਂ ਪ- ਊੜਾ ਪੰਜਾਬੀ ਪੜ੍ਹਦੇ ਹੋਵਾਂਗੇ, ਫੇਰ ਹੀ ਆਪਾਂ ਬਾਣੀ ਸਿੱਖਾਂਗੇ। ਤੇ ਅੰਗਰੇਜ਼ੀ ਦੇ ਵਿੱਚ ਤਾਂ ਗੰਗਾ ਗੰਗਾ ਹੀ ਬਣਦੇ ਨਾ ਹੀ ਬੋਲਿਆ ਜਾਂਦਾ ਹੈ, ñੱñਾ ਨਹੀਂ ਬੋਲਿਆ ਜਾਂਦਾ। ਤੇ ਡਾੜੇ ਨੂੰ ਡਾੜੇ ਨੂੰ ਰਾੜਾ ਹੀ ਦੱਸਦੇ ਨੇ। ਅਸੀਂ ਇੱਕ ਵਾਰੀ ਮਲੇਸ਼ੀਆ ਚਲੇ ਗਏ ਤੇ ਜਦੋਂ ਗਏ ਉੱਥੇ ਮੈਂ ਆਖਿਆ, ਭਾਈ ਡਾੜਾ ਬੋਲੋ, ਉਹ ਕੋਈ ਵੀਰ ਨਾ ਰਾੜਾ ਹੀ ਕਹੀ ਜਾਣਾ, ਡਾੜੇ ਨੂੰ ਰਾੜਾ ਹੀ ਦੱਸਣ। ਤੇ ਇਸ ਕਰਕੇ ਜੇ ਅਸੀਂ ਪੰਜਾਬੀ ਨਾਲ ਜੁੜਾਂਗੇ, ਗੁਰੂ ਜੀ ਦੀ ਇਸ ਗੁਰਮੁਖੀ ਨਾਲ ਜੁੜਾਂਗੇ, ਗੁਰੂ ਸਵਾਰਿਓ, ਫਿਰ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ ਨੇਗੀਆਂ। ਤੇ ਦੇਖੋ ਕਿੰਨੇ ਪਿਆਰ ਦੇ ਨਾਲ ਬੱਚੇ ਲਿਖ ਰਹੇ ਨੇ ਊੜਾ ਆੜਾ। ਤੇ ਲਿਖਣ ਦੇ ਨਾਲ ਹੀ ਸਾਨੂੰ ਇਹ ਅੱਗੇ ਸਲਾਹਾਂ ਦਿੱਤੀਆਂ ਜਾਂਦੀਆਂ ਹੁੰਦੀਆਂ ਸੀ ਊੜਾ ਆੜਾ ਦੀਆਂ। ਪਹਿਲਾਂ ਸਲਾਹ ਪੈਨਸਲ ਦੇ ਨਾਲ ਹੁੰਦੀ ਸੀ ਫੱਟੀ ਦੇ ਉੱਤੇ, ਉਹਦੇ ਬਾਅਦ ਸਿਆਹੀ ਦੇ ਨਾਲ ਉੱਤੇ ਉੱਤੇ ਲਿਖਣਾ। ਸੋ ਗੁਰੂ ਸਵਾਰਿਓ, ਧੰਨ ਭਾਗ ਨੇ ਸਾਡੇ, ਅਸੀਂ ਗੁਰੂ ਪਾਤਸ਼ਾਹ ਜੀ ਦੇ ਪਾਵਨ ਹਜ਼ੂਰੀ ਦੇ ਵਿੱਚ ਇੱਥੇ ਦਰਸ਼ਨ ਮੇਲੇ ਕਰ ਰਹੇ ਹਾਂ ਤੇ ਸੰਗਤਾਂ ਬੜੀ ਲਾਈਨ ਦੇ ਵਿੱਚ ਲੈ ਕੇ ਉਤਸ਼ਾਹਤ ਦਾ ਨਾਲ ਲਿਖ ਰਹੇ ਨੇ। ਆਹ ਦੇਖੋ ਕਿ ਸੋਹਣਾ ਬੱਚਾ ਕਿੰਨੀ ਸੋਹਣੀ ਲਿਖਾਈ ਲਿਖ ਰਿਹਾ। ਵੈਰੀ ਗੁੱਡ, ਸ਼ਾਬਾਸ਼ ਬੇਟੇ। ਹਾਂ, ਊੜਾ ਆੜਾ ਈੜੀ, ਸ਼ਾਬਾਸ਼। ਸਾਰਾ ਪੜ੍ਹ ਲਾਂ ਬੇਟੇ।
ਲੈ ਕਾਰ ਪਾਰਕ, ਇਹ ਕਾਰ ਪਾਰਕ ਆ ਗਈ ਦਮਦਮਾ ਸਾਹਿਬ ਪਵਿੱਤਰ ਧਰਤੀ ਦੀ। ਤੇ ਚਾਬੀ ਭੁੱਲ ਗਏ ਸੀ? ਅੱਛਾ ਅੱਛਾ, ਹਾਂ, ਚਾਬੀ ਤੋਂ ਬਿਨਾਂ ਗੱਡੀ ਕਿਵੇਂ ਚੱਲੂਗੀ? ਤੇ ਚਾਬੀ ਦੇ ਨਾਲ ਹੀ ਗੱਡੀ ਚੱਲਣੀ ਹੈ। ਤੇ ਇਹ ਕਾਰ ਪਾਰਕ ਆ ਗਈ ਤੇ ਕਾਰ ਖੜਾ ਰੱਖੀ ਅਸੀਂ ਕਾਰ, ਹੁਣ ਅਸੀਂ ਇੱਥੇ ਖੜ੍ਹ ਜਾਂਦੇ ਹਾਂ। ਤੇ ਬੇਟਾ ਗੱਡੀ ਲੈਣ ਜਾ ਰਿਹਾ ਹੈਗਾ ਤੇ ਆਪਾਂ ਵੀ ਫਿਰ ਗੱਡੀ ਵਿੱਚ ਬੈਠ ਕੇ ਤੇ ਫਿਰ ਅਸੀਂ ਅੱਗੇ ਫਿਰ ਮਾਸੀ ਕੋਲੇ ਚੱਲਾਂਗੇ। ਹਾਂਜੀ ਵਾਹਿਗੁਰੂ ਜੀ, ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਦਰਸ਼ਨ ਕਰਕੇ, ਨਤਮਸਤਕ ਹੋ ਕਰਕੇ, ਗੁਰੂ ਦੀਆਂ ਖੁਸ਼ੀਆਂ ਲੈ ਕੇ ਕਲਗੀਧਰ ਪਾਤਸ਼ਾਹ ਜੀ ਦੀਆਂ ਹੁਣ ਅਸੀਂ ਵਾਪਸ ਜਾ ਰਹੇ ਹਾਂ। ਤੇ ਬਹੁਤ ਖੁਸ਼ੀ ਹੋਈ, ਬੜੀਆਂ ਹੀ ਰੌਣਕਾਂ ਸੰਗਤਾਂ ਦੀਆਂ, ਪਾਠ ਕਰਦੀਆਂ ਨੇ, ਨਿਤਨੇਮ ਕਰਦੀਆਂ ਨੇ, ਗੁਰੂ ਦੇ ਦਰਸ਼ਨ ਦੀਦਾਰੇ ਕਰਦੀਆਂ ਨੇ। ਸੋ ਸਾਰੇ ਸਥਾਨਾਂ ਦੇ, ਅਜਾਇਬ ਸਥਾਨਾਂ ਦੇ ਵੀ ਦਰਸ਼ਨ ਕੀਤੇ ਤੇ ਹੁਣ ਅਸੀਂ ਵਾਪਸ ਜਾਂਦੇ ਹਾਂ। ਤੇ ਤੁਹਾਡਾ ਸਾਰੀ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ।